ਗੜਗੱਜਦਾ ਭਾਰੀ ਵਿਰੋਧ ਹੋਇਆ ਜਿਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਜੀਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਭਾਰੀ ਵਿਰੋਧ ਹੋਇਆ ਜਿਸ ਤੋਂ ਬਾਅਦ ਸਿੱਖ ਸੰਗਤਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ ਹੈ ਕਿਉਂਕਿ ਕਈ ਸਿੱਖ ਜਥੇਦਾਰ ਦੇ ਹੱਕ ਦੇ ਵਿੱਚ ਨੇ ਪਰ ਕਈ ਜਥੇਦਾਰ ਦੇ ਵਿਰੋਧ ਦੇ ਵਿੱਚ ਨੇ ਜਿਹੜੇ ਕੁਲਦੀਪ ਸਿੰਘ ਗੜਗੱਜ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਹੀਂ ਮੰਨਦੇ ਤੁਹਾਨੂੰ ਦੱਸਿਆ ਕਿ ਮਹਿਲ ਸਿੰਘ ਬੱਬਰ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਥੇਦਾਰ ਗੜਗੱਜ ਪਹੁੰਚੇ ਸਨ ਤੇ ਜਿਵੇਂ ਹੀ ਭੋਗ ਦੀ ਸਮਾਪਤੀ ਤੋਂ ਬਾਅਦ ਉਹ ਉਹਨਾਂ ਦੇ ਪਰਿਵਾਰ ਨੂੰ ਸਰਪਾਉ ਭੇਟ ਕਰਨ ਦਾ ਸਮਾਂ ਆਇਆ ਤਾਂ ਜਿਵੇਂ ਹੀ ਜਥੇਦਾਰ ਦੇ ਵੱਲੋਂ ਸਰਪਾਉ ਅਦੇਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੂੰ ਮੌਕੇ ਤੇ ਜਰਨੈਲ ਸਿੰਘ ਸ਼ਖੀਰਾ ਨਾਮ ਦੇ ਵਿਅਕਤੀ ਨੂੰ ਰੋਕ ਦਿੱਤਾ ਗਿਆ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਨਾ ਕਰੋ ਇਹ ਗਲਤ ਹੈ ਕਿਉਂਕਿ ਕੌਮ ਇਹਨਾਂ ਨੂੰ ਜਥੇਦਾਰ ਨਹੀਂ ਮੰਦੀ ਤੁਹਾਨੂੰ ਦੱਸਿਆ ਕਿ ਜਥੇਦਾਰ ਕੁਲਦੀਪ ਸਿੰਘ ਗੜਗਾਜ ਉਸ ਸਮੇਂ ਉੱਥੇ ਹੀ ਖੜੇ ਸਨ ਪਰ ਉਹਨਾਂ ਨੇ ਕੋਈ ਟੀਕਾ ਟਿੱਪਣੀ ਨਹੀਂ ਕੀਤੀ ਕੋਈ ਗੱਲਬਾਤ ਨਹੀਂ ਕੀਤੀ ਉਹ ਹੱਥ ਜੋੜ ਕੇ ਖੜੇ ਹੋ ਗਏ ਉਹਨਾਂ ਨੇ ਸਰਪਾਉ ਨੂੰ ਹੱਥ ਵੀ ਨਹੀਂ ਲਾਇਆ ਪਰ ਭਾਰੀ ਵਿਰੋਧ ਲਗਾਤਾਰ ਹੋ ਰਿਹਾ ਹੈ ਤੇ ਸਿੱਖ ਸੰਗਤਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ ਹੈ ਉਸ ਤੋਂ ਬਾਅਦ ਅਗਿਆਨੇ ਕੁਲਦੀਪ ਸਿੰਘ ਗੜਗਾਜ ਨੂੰ ਲੈ ਕੇ ਵੱਡੇ ਪੱਧਰ ਤੇ ਸਵਾਲ ਵੀ ਚੁੱਕੇ ਜਾ ਰਹੇ ਨੇ ਕਿਉਂਕਿ ਜਦੋਂ ਤਿੰਨਾਂ ਤਖਤਾਂ ਦੇ ਜਥੇਦਾਰਾਂ ਨੂੰ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ ਤੇ ਜਥੇਦਾਰ ਗੜਗਾਜ ਨੂੰ ਸ੍ਰੀ ਅਕਾਲਕਤ ਸਾਬ੍ਹ ਦਾ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਗਿਆ ਉਸ ਦਾ ਲਗਾਤਾਰ ਨਹੰਗ ਸਿੰਘ ਜਥੇਬੰਦੀਆਂ ਸਿੱਖ ਜਥੇਬੰਦੀਆਂ ਹੁਣ ਸਿੱਖ ਹੁਣ ਉਹ ਕਹਿ ਰਹੇ ਨੇ ਕਿ ਤਾਜਪੋਸ਼ੀ ਗਲਤ ਤਰੀਕੇ ਦੇ ਨਾਲ ਹੋਈ ਹੈ ਉਹ ਜਥੇਦਾਰ ਗੜਗਾਜ ਨੂੰ ਸ੍ਰੀ ਅਕਾਲਕਤ ਸਾਬ੍ਹ ਦਾ ਜਥੇਦਾਰ ਨਹੀਂ ਮੰਨਦੇ ਸ੍ਰੀ ਅਕਾਲਕਤ ਸਾਬ੍ਹ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗਾਜ ਦਾ ਭਾਰੀ ਵਿਰੋਧ ਹੋਇਆ ਜਥੇਦਾਰ ਕੁਲ ਸਿੰਘ ਗੜਗਾਚ ਨੂੰ ਸਰਪਾਉ ਦੇਣ ਤੋਂ ਰੋਕ ਦਿੱਤਾ ਗਿਆ ਵਿਰੋਧ ਹੋਣ ਦੇ ਬਾਵਜੂਦ ਵੀ ਜ਼ਥੇਦਾਰ ਉਸ ਸਮੇਂ ਮੌਕੇ ਤੇ ਹੱਥ ਜੋੜ ਕੇ ਖੜੇ ਹੋ ਗਏ ਉਹਨਾਂ ਨੇ ਮੂੰਹੋਂ ਕੁਝ ਵੀ ਨਹੀਂ ਬੋਲਿਆ ਤੇ ਕਿਸੇ ਹੋਰ ਸਾਕਸ਼ੀ ਦੇ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਿਰਪਾਓ ਭੇਟ ਕੀਤਾ ਗਿਆ ਤੁਹਾਨੂੰ ਦੱਸ ਹੀ ਹੈ ਕਿ ਮਹਿਲ ਸਿੰਘ ਬੱਬਰ ਦੇ ਭੋਗ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜੇ ਸ਼ਾਮਲ ਹੋਏ ਸਨ ਉਹਨਾਂ ਦੇ ਨਾਲ ਵੱਡੀ ਗਿਣਤੀ ਵਿੱਚ ਸਿੱਖ ਸਖਸ਼ੀਅਤਾਂ ਵੀ ਮੌਜੂਦ ਸਨ ਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਇਹ ਭਾਰੀ ਵਿਰੋਧ ਹੋਇਆ ਜਰਨੈਲ ਸਿੰਘ ਸ਼ਖੀਰਾ ਨਾਮ ਦਾ ਇੱਕ ਸਾਕਸ਼ੀ ਸੀ ਜਿਸ ਦੇ ਵੱਲੋਂ ਜਥੇਦਾਰ ਦਾ ਵਿਰੋਧ ਕੀਤਾ ਗਿਆ ਕਿਉਂਕਿ ਅਤੇ ਜਿਵੇਂ ਹੀ ਜ਼ਥੇਦਾਰ ਦੇ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮੈਲ ਸਿੰਘ ਬੱਬਰ ਦੇ ਪਰਿਵਾਰਕ ਮੈਂਬਰਾਂ ਨੂੰ ਸਰਪਾਉ ਭੇਟ ਕਰਨ ਦਾ ਮੌਕਾ ਆਇਆ ਤਾਂ ਜ਼ਥੇਦਾਰ ਸਰਪਾਉ ਭੇਟ ਕਰਨ ਲੱਗੇ ਤਾਂ ਜਰਨੈਲ ਸਿੰਘ ਸ਼ਖੀਰਾ ਨਾਮ ਦੇ ਵਿਅਕਤੀ ਜੋ ਇਹ ਕਹਿੰਦਾ ਸੁਣਿਆ ਜਾ ਸਕਦਾ ਹੈ ਕਿ ਇਹ ਨਾ ਕਰੋ ਇਹ ਨਾ ਕਰੋ ਕਿਉਂਕਿ ਕੌਮ ਇਹਨਾਂ ਨੂੰ ਜ਼ਥੇਦਾਰ ਨਹੀਂ ਮੰਨਦੀ ਤਵੇਂ ਜਥੇਦਾਰ ਦੋਵੇਂ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ ਤੇ ਆਸ-ਪਾਸ ਖੜੇ ਵਿਅਕਤੀ ਇੱਕ ਦੂਜੇ ਦੇ ਮੂੰਹਵਲ ਵੇਖਣਾ ਸ਼ੁਰੂ ਕਰ ਦਿੰਦੇ ਨੇ ਤਾਂ ਤਸਵੀਰਾਂ ਦੇ ਵਿੱਚ ਸਾਫ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਥੇ ਐਸਜੀਪੀਸੀ ਮੈਂਬਰ ਵੀ ਮੌਜੂਦ ਹੁੰਦੇ ਨੇ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਥੇਦਾਰ ਦਾ ਇਹ ਭਾਰੀ ਵਿਰੋਧ ਹੋਇਆ ਇਸ ਨੂੰ ਸ਼ਰਮਨਾਕ ਕਾਰਾ ਵੀ ਕਰਾਰ ਦਿੱਤਾ ਗਿਆ ਤੇ ਨਾਲ ਹੀ ਜਰਨਲ ਸਿੰਘ ਸ਼ਖੀਰਾ ਜਿਸ ਦੇ ਵੱਲੋਂ ਜਥੇਦਾਰ ਦਾ ਵਿਰੋਧ ਕੀਤਾ ਗਿਆ ਉਸ ਨੂੰ ਲੈ ਕੇ ਵੀ ਕਈ ਤਰੀਕੇ ਦੇ ਸਵਾਲ ਚੁੱਕੇ ਜਾ ਰਹੇ ਨੇ ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਨੇ ਤੇ ਜਥੇਦਾਰ ਦਾ ਵਿਰੋਧ ਨਹੀਂ ਹੋਇਆ ਇਸ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਢਾਲ ਲੱਗੀ ਹੈ ਹਾਲਾਂਕਿ ਜਥੇਦਾਰ ਕੁਲਦੀਪ ਸਿੰਘ ਗੜਗਾਜ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ ਜਦੋਂ ਤੋਂ ਉਹਨਾਂ ਦੀ ਆਤਾਜ ਪੋਸ਼ੀ ਹੋਈ ਹੈ ਕਈ ਸਿੱਖ ਜਥੇਬੰਦੀਆਂ ਨਹੰਗ ਸਿੰਘ ਜਥੇਬੰਦੀਆਂ ਤੇ ਹੋਰ ਵੀ ਸਿੱਖ ਕੌਮ ਹੈ ਜਿਹੜੀ ਉਹਨਾਂ ਨੂੰ ਜਥੇਦਾਰ ਨਹੀਂ ਮੰਨਦੀ ਤਾਂ ਇਸੇ ਰੋਹ ਦੇ ਵਿਚਕਾਰ ਹੀ ਜਥੇਦਾਰ ਦਾ ਇਹ ਜੋ ਵਿਰੋਧ ਹੋਇਆ ਉਸ ਨੂੰ ਲੈ ਕੇ ਸ਼ਰਮਨਾਕ ਕਾਰਾ ਵੀ ਕਰਾਰ ਦਿੱਤਾ ਗਿਆ ਹੈ ਹਰ ਸਿੰਘ ਬਬਰ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਥੇਦਾਰ ਕੁਲਦੀਪ ਸਿੰਘ ਗੜਗਾਜ ਪਹੁੰਚੇ ਸਨ ਤੇ ਜਿਵੇਂ ਹੀ ਉਹ ਸਰਪਾਉ ਦੇਣ ਲੱਗੇ ਤਾਂ ਉਹਨਾਂ ਨੂੰ ਮੌਕੇ ਤੇ ਰੋਕ ਦਿੱਤਾ ਗਿਆ ਉਹਨਾਂ ਦੇ ਹੱਥੋਂ ਸਰਪਾਉ ਪੇਟ ਪਰਵਾਰ ਨੂੰ ਨਹੀਂ ਕਰਵਾਇਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਭਾਰੀ ਵਿਰੋਧ ਹੋਇਆ ਜਿਸ ਤੋਂ ਬਾਅਦ ਸਿੱਖ ਸੰਗਤਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ ਹੈ ਕਿਉਂਕਿ ਕਈ ਸਿੱਖ ਜਥੇਦਾਰ ਦੇ ਹੱਕ ਦੇ ਵਿੱਚ ਨੇ ਪਰ ਕਈ ਜਥੇਦਾਰ ਦੇ ਵਿਰੋਧ ਦੇ ਵਿੱਚ ਨੇ ਜਿਹੜੇ ਕੁਲਦੀਪ ਸਿੰਘ ਗੜਗੱਜ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਹੀਂ ਮੰਨਦੇ ਤੁਹਾਨੂੰ ਦੱਸਿਆ ਕਿ ਮਹਿਲ ਸਿੰਘ ਬੱਬਰ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਥੇਦਾਰ ਗੜਗੱਜ ਪਹੁੰਚੇ ਸਨ ਤੇ ਜਿਵੇਂ ਹੀ ਭੋਗ ਦੀ ਸਮਾਪਤੀ ਤੋਂ ਬਾਅਦ ਉਹ ਉਹਨਾਂ ਦੇ ਪਰਿਵਾਰ ਨੂੰ ਸਰਪਾਉ ਭੇਟ ਕਰਨ ਦਾ ਸਮਾਂ ਆਇਆ ਤਾਂ ਜਿਵੇਂ ਹੀ ਜਥੇਦਾਰ ਦੇ ਵੱਲੋਂ ਸਰਪਾਉ ਅਦੇਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੂੰ ਮੌਕੇ ਤੇ ਜਰਨੈਲ ਸਿੰਘ ਸ਼ਖੀਰਾ ਨਾਮ ਦੇ ਵਿਅਕਤੀ ਨੂੰ ਰੋਕ ਦਿੱਤਾ ਗਿਆ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਨਾ ਕਰੋ ਇਹ ਗਲਤ ਹੈ ਕਿਉਂਕਿ ਕੌਮ ਇਹਨਾਂ ਨੂੰ ਜਥੇਦਾਰ ਨਹੀਂ ਮੰਦੀ ਤੁਹਾਨੂੰ ਦੱਸ ਦਈਏ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਸ ਸਮੇਂ ਉੱਥੇ ਹੀ ਖੜੇ ਸਨ ਪਰ ਉਹਨਾਂ ਨੇ ਕੋਈ ਆਟੀਕਾ ਟਿੱਪਣੀ ਨਹੀਂ ਕੀਤੀ ਕੋਈ ਗੱਲਬਾਤ ਨਹੀਂ ਕੀਤੀ ਉਹ ਹੱਥ ਜੋੜ ਕੇ ਖੜੇ ਹੋ ਗਏ ਉਹਨਾਂ ਨੇ ਸਰਪਾਉ ਨੂੰ ਹੱਥ ਵੀ ਨਹੀਂ ਲਾਇਆ ਪਰ ਭਾਰੀ ਵਿਰੋਧ ਲਗਾਤਾਰ ਹੋ ਰਿਹਾ ਹੈ ਤੇ ਸਿੱਖ ਸੰਗਤਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ ਹੈ ਉਸ ਤੋਂ ਬਾਅਦ ਅਗਿਆਨੇ ਕੁਲਦੀਪ ਸਿੰਘ ਗੜਗਾਜ ਨੂੰ ਲੈ ਕੇ ਵੱਡੇ ਪੱਧਰ ਤੇ ਸਵਾਲ ਵੀ ਚੁੱਕੇ ਜਾ ਰਹੇ ਨੇ ਕਿਉਂਕਿ ਜਦੋਂ ਤਿੰਨਾਂ ਤਖਤਾਂ ਦੇ ਜਥੇਦਾਰਾਂ ਨੂੰ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ ਤੇ ਜਥੇਦਾਰ ਗੜਗਾਜ ਨੂੰ ਸ੍ਰੀ ਅਕਾਦਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਗਿਆ ਸੀ ਤਾਂ ਲਗਾਤਾਰ ਨਹੰਗ ਸਿੰਘ ਜਥੇਬੰਦੀਆਂ ਸਿੱਖ ਜਥੇਬੰਦੀਆਂ ਹੁਣ ਸਿੱਖ ਹੁਣ ਉਹ ਕਹਿ ਰਹੇ ਨੇ ਕਿ ਤਾਜਪੂਸ਼ੀ ਗਲਤ ਤਰੀਕੇ ਦੇ ਨਾਲ ਹੋਈ ਹੈ ਉਹ ਜਥੇਦਾਰ ਗੜਗਾਜ ਨੂੰ ਸ੍ਰੀ ਅਕਾਦਤ ਸਾਹਿਬ ਦਾ ਜਥੇਦਾਰ ਨਹੀਂ ਮੰਨਦੇ ਸ੍ਰੀ ਅਕਾਦਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗਾਜ ਦਾ ਭਾਰੀ ਵਿਰੋਧ ਹੋਇਆ ਜਥੇਦਾਰ ਕੁਲ ਸਿੰਘ ਗੜਗਾਚ ਨੂੰ ਸਰਪਾਉ ਦੇਣ ਤੋਂ ਰੋਕ ਦਿੱਤਾ ਗਿਆ ਵਿਰੋਧ ਹੋਣ ਦੇ باوجود ਵੀ ਜਥੇਦਾਰ ਉਸ ਸਮੇਂ ਮੌਕੇ ਤੇ ਹੱਥ ਜੋੜ ਕੇ ਖੜੇ ਹੋ ਗਏ ਉਹਨਾਂ ਨੇ ਮੂੰਹੋਂ ਕੁਝ ਵੀ ਨਹੀਂ ਬੋਲਿਆ ਤੇ ਕਿਸੇ ਹੋਰ ਸਾਕਸ਼ ਦੇ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਰਪਾਉ ਪੇਟ ਕੀਤਾ ਗਿਆ ਤੁਹਾਨੂੰ ਦੱਸ ਹੀ ਹੈ ਕਿ ਮਹਿਲ ਸਿੰਘ ਬੱਬਰ ਦੇ ਭੋਗ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗਾਜੇ ਸ਼ਾਮਲ ਹੋਏ ਸਨ ਉਹਨਾਂ ਦੇ ਨਾਲ ਵੱਡੀ ਗਿਣਤੀ ਵਿੱਚ ਸਿੱਖ ਸਖਸ਼ੀਅਤਾਂ ਵੀ ਮੌਜੂਦ ਸਨ ਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਇਹ ਭਾਰੀ ਵਿਰੋਧ ਹੋਇਆ ਹੈ ਜਰਨੈਲ ਸਿੰਘ ਸ਼ਖੀਰਾ ਨਾਮ ਦਾ ਇੱਕ ਸਾਕਸ਼ੀ ਸੀ ਜਿਸ ਦੇ ਵੱਲੋਂ ਜਥੇਦਾਰ ਦਾ ਵਿਰੋਧ ਕੀਤਾ ਗਿਆ ਕਿਉਂਕਿ ਜਿਵੇਂ ਹੀ ਜਥੇਦਾਰ ਦੇ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਹਿਲ ਸਿੰਘ ਬੱਬਰ ਦੇ ਪਰਿਵਾਰਕ ਮੈਂਬਰਾਂ ਨੂੰ ਸਿਰਪਾਉ ਭੇਟ ਕਰਨ ਦਾ ਮੌਕਾ ਆਇਆ ਤਾਂ ਜਥੇਦਾਰ ਸਿਰਪਾਉ ਭੇਟ ਕਰਨ ਲੱਗੇ ਤਾਂ ਜਰਨੈਲ ਸਿੰਘ ਸ਼ਖੀਰਾ ਨਾਮ ਦੇ ਵਿਅਕਤੀ ਜੋ ਇਹ ਕਹਿੰਦਾ ਸੁਣਿਆ ਜਾ ਸਕਦਾ ਹੈ ਕਿ ਇਹ ਨਾ ਕਰੋ ਇਹ ਨਾ ਕਰੋ ਕਿਉਂਕਿ ਕੌਮ ਇਹਨਾਂ ਨੂੰ ਜਥੇਦਾਰ ਨਹੀਂ ਮੰਨਦੀ ਸਮੇਂ ਜਥੇਦਾਰ ਦੋਵੇਂ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ ਤੇ ਆਸ-ਪਾਸ ਖੜੇ ਵਿਅਕਤੀ ਇੱਕ ਦੂਜੇ ਦੇ ਮੂੰਹਵਲ ਵੇਖਣਾ ਸ਼ੁਰੂ ਕਰ ਦਿੰਦੇ ਨੇ ਤਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਥੇ ਐਸਜੀਪੀਸੀ ਮੈਂਬਰ ਵੀ ਮੌਜੂਦ ਹੁੰਦੇ ਨੇ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਥੇਦਾਰ ਦਾ ਇਹ ਭਾਰੀ ਵਿਰੋਧ ਹੋਇਆ ਇਸ ਨੂੰ ਸ਼ਰਮਨਾਕ ਕਾਰਾ ਵੀ ਕਰਾਰ ਦਿੱਤਾ ਗਿਆ ਤੇ ਨਾਲ ਹੀ ਜਰਨਲ ਸਿੰਘ ਸ਼ਖੀਰਾ ਜਿਸ ਦੇ ਵੱਲੋਂ ਜਥੇਦਾਰ ਦਾ ਵਿਰੋਧ ਕੀਤਾ ਗਿਆ ਉਸ ਨੂੰ ਲੈ ਕੇ ਵੀ ਕਈ ਤਰੀਕੇ ਦੇ ਸਵਾਲ ਚੁੱਕੇ ਜਾ ਰਹੇ ਨੇ ਕਿਉਂਕਿ ਇਹ ਕਿ ਜਾ ਰਿਹਾ ਹੈ ਕਿ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਨੇ ਤੇ ਜਥੇਦਾਰ ਦਾ ਵਿਰੋਧ ਨਹੀਂ ਹੋਇਆ ਇਸ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਢਾਲ ਲਕੀ ਹੈ ਹਾਲਾਂਕਿ ਜਥੇਦਾਰ ਕੁਲਦੀਪ ਸਿੰਘ ਗੜਗਾਜ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ ਜਦੋਂ ਤੋਂ ਉਹਨਾਂ ਦੀ ਆਤਾਜ ਪੋਸ਼ੀ ਹੋਈ ਹੈ ਕਈ ਸਿੱਖ ਜਥੇਬੰਦੀਆਂ ਨਹੰਗ ਸਿੰਘ ਜਥੇਬੰਦੀਆਂ ਤੇ ਹੋਰ ਵੀ ਸਿੱਖ ਕੌਮ ਹੈ ਜਿਹੜੀ ਉਹਨਾਂ ਨੂੰ ਜਥੇਦਾਰ ਨਹੀਂ ਮੰਨਦੀ ਤਾਂ ਇਸੇ ਰੋਹ ਦੇ ਵਿਚਕਾਰ ਹੀ ਜਥੇਦਾਰ ਦਾ ਇਹ ਜੋ ਵਿਰੋਧ ਹੋਇਆ ਇਸ ਨੂੰ ਲੈ ਕੇ ਸ਼ਰਮਨਾਕ ਕਾਰਾ ਵੀ ਕਰਾਰ ਦਿੱਤਾ ਗਿਆ ਹੈ ਰਾਜ ਸਿੰਘ ਬਬਰ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਥੇਦਾਰ ਕੁਲਦੀਪ ਸਿੰਘ ਗੜਗਾਜ ਪਹੁੰਚੇ ਸਨ ਤੇ ਜਿਵੇਂ ਹੀ ਉਹ ਸਰਪਾਉ ਦੇਣ ਲੱਗੇ ਤਾਂ ਉਹਨਾਂ ਨੂੰ ਮੌਕੇ ਤੇ ਰੋਕ ਦਿੱਤਾ ਗਿਆ ਉਹਨਾਂ ਦੇ ਹੱਥੋਂ ਸਰਪਾਉ ਪੇਟ ਪਰਵਾਰ ਨੂੰ